ਪਿੰਡ ਪੱਟੀ ਦੀ ਪੰਚਾਇਤ ਦੀ ਮੀਟਿੰਗ ਵੀ ਹੋਈ ਤੇ ਨਾਲ ਹੀ ਨਾਲ ਪਿੰਡ ਦਾ ਇਜਲਾਸ ਹੋਇਆ। ਉਹਦੇ ਵਿੱਚ ਕੁਝ ਨਿਰਣੇ ਪਾਸ ਕੀਤੇ ਗਏ ਆ ਗੁੱਜਰ ਪਰਿਵਾਰ ਵਾਸਤੇ। ਤੁਸੀਂ ਵੀ ਸਾਡੇ ਭੈਣਾਂ ਭਰਾ ਆ, ਕੋਈ ਬੇਗਾਨੇ ਥੋੜ੍ਹੇ ਹੋ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਵੀ ਅਸੀਂ ਡੇਰੇ 'ਚ ਗਏ, ਉਹ ਕਹਿੰਦਾ ਵੀ ਸਾਡੇ ਤਾਂ ਪਸ਼ੂ ਹੀ ਹੈ ਨਹੀਂ ਸੀ ਜੀ, ਸਾਡੇ ਤਾਂ ਪਸ਼ੂ ਉੱਧਰ ਗਏ ਹੀ ਨਹੀਂ, ਸਾਡੇ ਪਸ਼ੂ ਉੱਧਰ ਜਾਂਦੇ ਹੀ ਨਹੀਂ। ਜੇ ਤੁਹਾਡੇ ਸਾਰਿਆਂ ਦੇ ਪਸ਼ੂ ਨਹੀਂ ਜਾਂਦੇ ਤਾਂ ਸਰਪੰਚ ਨੇ ਤਾਂ ਰੱਖਿਓ ਨਹੀਂ ਪਸ਼ੂ, ਠੀਕ ਹੈ ਨਾ? ਤੇ ਅੱਜ ਅਸੀਂ ਸਾਰੀ ਪੰਚਾਇਤ, ਪੂਰਾ ਇਜਲਾਸ, ਪੂਰਾ ਪਿੰਡ, ਪਿੰਡ ਦੇ ਮੋਹਤਬਰ ਸੱਜਣ ਆਏ ਹਾਂ, ਤੁਹਾਨੂੰ ਇੱਕ ਬੇਨਤੀ ਕਰਨ ਆਏ ਹਾਂ। ਕੋਈ ਅਸੀਂ ਤੁਹਾਨੂੰ ਦਬਾਅ ਨਹੀਂ ਪਾਉਣ ਆਏ ਕਿ ਅਸੀਂ ਦਬਾਅ ਪਾ ਕੇ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੁਹਾਡੇ ਜਿੰਨੇ ਵੀ ਪਸ਼ੂ ਆ ਤੁਹਾਡੇ ਡੇਰੇ ਆ, ਤੁਹਾਡੇ ਪਸ਼ੂ ਸਾਰੇ ਡੇਰੇ 'ਚ ਰਹਿਣੇ ਚਾਹੀਦੇ, ਕਿਸੇ ਵੀ ਜ਼ਿਮੀਂਦਾਰ ਦਾ ਨੁਕਸਾਨ ਨਾ ਹੋਵੇ।
ਬਸ ਹੋ ਚੱਲੇ।
ਤੀਸਰਾ, ਸੜਕਾਂ ਦੇ ਉੱਪਰ ਚੱਲਦੇ ਆ ਪਸ਼ੂ, ਤੁਸੀਂ ਕੁੜੀਆਂ ਹੁੰਦੀਆਂ ਤੇ ਉਹ ਵੀ ਸਾਡੀਆਂ ਧੀਆਂ ਹੀ ਆ। ਉਸ ਵੇਲੇ ਕੀ ਕਹਿੰਦਾ ਕਿ ਪਸ਼ੂ ਲੰਘਦੇ ਆ, ਗੋਹਾ ਕਰਦੇ ਕਰਦੇ ਸਾਰੀਆਂ ਸੜਕਾਂ ਖਰਾਬ ਹੋ ਜਾਂਦੀਆਂ, ਬਹੁਤ ਤਿਲਕਣਬਾਜ਼ੀ ਹੁੰਦੀ, ਕੋਈ ਡਿੱਗਣ ਦਾ ਵੀ ਡਰ ਰਹਿੰਦਾ, ਫਿਰ ਐਕਸੀਡੈਂਟ ਦਾ ਵੀ ਡਰ, ਜਿਹੜੇ ਸਾਰੇ ਇਕੱਠੇ ਹੋ ਕੇ ਚੱਲ ਜਾਂਦੇ ਪਸ਼ੂ, ਨਹੀਂ ਮੋੜੇ ਜਾਂਦੇ ਇੰਨੇ ਪਸ਼ੂ ਨਿਆਣਿਆਂ ਤੋਂ। ਤੋ ਅੱਜ ਅਸੀਂ ਬੇਨਤੀ ਕਰਨ ਆਏ ਹਾਂ ਸਾਰੀ ਪੰਚਾਇਤ ਕਿ ਭਾਈ ਜਿਹੜੇ ਤੁਹਾਡੇ ਪਸ਼ੂ ਆ ਉਹ ਤੁਸੀਂ ਆਪਣੇ ਡੇਰੇ 'ਚ ਰੱਖਣੇ ਆ, ਘਰੇ ਹੀ ਰੱਖਣੇ ਆ, ਇੱਥੇ ਬੈਠ ਕੇ ਪੱਠੇ ਪਾਓ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ, ਨਾ ਹੀ ਆਪਾਂ ਇਹਨੂੰ ਸੜਕਾਂ 'ਤੇ ਲੈ ਕੇ ਜਾਣਾ।
ਇੱਥੇ ਪੱਠੇ ਪਾਣੇ ਆ।
ਤੇ ਇੱਕ ਆਖਰੀ ਪੁਆਇੰਟ ਇਹ ਆ ਕਿ ਤੁਹਾਡਾ ਪਿੰਡ ਕਿੱਥੋਂ ਆਏ ਤੁਸੀਂ? ਤੁਸੀਂ ਸਲੇਮਪੁਰ ਤੋਂ? ਤੁਸੀਂ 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 ਬੱਲੇ ਤੋਂ ਆਏ।
ਬਡਲੇ ਤੋਂ ਆਇਆ ਮੈਂ।
ਤੁਹਾਡੀ ਇੱਥੇ ਵੋਟਰ ਕਾਰਡ ਆ ਗਿਆ? ਨਹੀਂ ਆਇਆ। ਤੁਸੀਂ ਜਾ ਕੇ ਉੱਥੋਂ ਦੇ ਸਰਪੰਚਾਂ ਤੋਂ ਆਪਣਾ ਵੋਟਰ ਕਾਰਡ ਦੀ ਇੱਕ ਲੈ ਕੇ ਤਸਦੀਕ ਕਰਾ ਕੇ ਲਿਆਉਣਾ ਕਿ ਮੈਂ ਫਲਾਣਾ ਹਾਸਮ ਮੁਹੰਮਦ, ਇਹ ਇੱਥੇ ਦਾ ਰਹਿਣ ਵਾਲਾ, ਉਹ ਤਸਦੀਕ ਕਰਕੇ ਦਊਗਾ ਸਰਪੰਚ ਕਿ ਇਹ ਰਹਿਣੇ ਵਾਲੇ ਸੀ, ਹੁਣ ਇਹ ਦੁਬਾਰਾ ਪੱਟੀ ਚਲੇ ਗਏ, ਅਸੀਂ ਇਹਨਾਂ ਦੀ ਵੋਟਾਂ ਦੇ ਆਧਾਰ ਕਾਰਡ ਇਹਦਾ ਕਰ ਰਹੇ ਹਾਂ, ਠੀਕ ਆ। ਤੇ ਨਾਲ ਹੀ ਕੋਈ ਅਗਰ ਕੋਈ ਪਰਿਵਾਰ ਆਉਂਦਾ ਤੁਹਾਡਾ, ਕੋਈ ਕੋਈ ਰਿਸ਼ਤੇਦਾਰ ਵੀ ਆਉਂਦਾ, ਕੋਈ ਪੰਜ ਦਿਨ ਦਸ ਦਿਨ ਰਹਿਣ ਆਉਂਦਾ, ਉਹਦੀ ਇਤਲਾਹ ਜ਼ਰੂਰ ਕਰਨੀ ਹੈ। ਇਹ ਨਾ ਹੋਵੇ ਕਿ ਉਹ ਡਲਹੌਜੀ ਤੋਂ ਆਇਆ ਹੋਵੇ ਜਾਂ ਜੰਮੂ ਤੋਂ ਆਇਆ ਹੋਵੇ, ਕਤਲਕਾਂਡ ਕਰਕੇ ਆਇਆ ਹੋਵੇ, ਤੁਹਾਨੂੰ ਫਸਾ ਜਾਏ।
ਹਾਂ, ਕੋਈ ਬੰਦਾ ਤੁਹਾਡਾ ਕੋਈ ਵੀ ਇੱਥੇ ਦੋ ਚਾਰ ਦਿਨ ਲਈ ਉੱਦਾਂ ਆਉਂਦਾ ਪ੍ਰਾਹੁਣੇ, ਕੋਈ ਗੱਲ ਨਹੀਂ। ਜੇ ਤੁਸੀਂ ਕੋਈ ਕੰਮ ਲਈ ਰੱਖਦੇ ਆ ਵੀ ਹਾਂ, ਉਹਦਾ ਦੱਸਣਾ ਆ।
ਰੱਖਦੇ ਆ ਤੇ ਉਹ- ਉਹਦਾ ਉਹਦਾ ਸਰਪੰਚ ਸਾਹਿਬ ਨੂੰ ਮੈਨੂੰ ਪੱਕਾ ਤੇ ਆਪਣੇ ਆਧਾਰ ਕਾਰਡ, ਆਪਣਾ ਡਾਕੂਮੈਂਟੇਸ਼ਨ ਜੋ ਵੀ ਆ ਉਹ ਬਿਲਕੁਲ ਕੰਪਲੀਟ, ਠੀਕ ਹੈ?
ਹਾਂ ਵੀ ਭਾਈ, ਇਹ ਬੰਦਾ ਉੱਥੇ ਆਹੀ ਕੰਮ ਤੇ ਰੱਖਿਆ ਇਹਨੇ, ਇੱਥੇ ਸਾਡੇ ਸਾਲ ਦੋ ਸਾਲ ਕੰਮ ਕਰਨਾ। ਇਹ ਨਾ ਹੋਵੇ ਬੰਦਾ ਉਧਰੋਂ ਕੋਈ ਕਾਂਡ ਕੀਤਾ ਹੋਵੇ, ਇੱਥੇ ਤੁਹਾਡੇ ਪੱਠੇ ਪਾਈ ਜਾਵੇ ਆ ਕੇ।
ਕਿਉਂਕਿ ਹੁਣ ਤੁਹਾਡੀ ਵੋਟਾਂ ਤੁਹਾਡੀ ਉੱਥੇ ਦੀਆਂ ਰਹਿੰਦੇ ਤੁਸੀਂ ਇੱਥੇ ਆ, ਆਧਾਰ ਕਾਰਡ ਤੁਹਾਡਾ ਕਿੱਥੇ ਦਾ, ਰਹਿੰਦੇ ਤੁਸੀਂ ਇੱਥੇ ਆ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਸਾਰੇ ਜਣਿਆਂ ਨੇ ਆਪੋ ਆਪਣੇ ਪਹਿਲਾਂ ਵੋਟਰ ਕਾਰਡ ਇੱਥੇ ਮੰਗਾਉਣੇ ਆ, ਆਧਾਰ ਕਾਰਡ ਆਪਣੇ ਮੰਗਾਉਣੇ ਆ, ਤੇ ਪਲੱਸ ਕੀ ਕਰਨਾ ਵਾ, ਇੱਕ ਮਿੰਟ, ਤੇ ਸਾਰਿਆਂ ਦਾ ਮਤਲਬ ਕਿ ਮੇਰੇ ਕਹਿੰਦੇ ਪੂਰਾ ਡਾਕੂਮੈਂਟੇਸ਼ਨ ਸਾਰਾ ਆਪਾਂ ਰੱਖਣਾ, ਠੀਕ ਆ।
ਲਓ ਪਾਣੀ ਲਓ।
ਇੱਕੀ ਇੱਕੀ ਨੌ ਵੀਹ ਸੌ ਪੱਚੀ ਨੂੰ ਸਰਪੰਚ ਸ਼ਿੰਦਰਪਾਲ ਦੀ ਸਮੁੱਚੀ ਪੰਚਾਇਤ ਪਿੰਡ ਪੱਟੀ ਮੀਟਿੰਗ ਤੇ ਸਾਰੇ ਪਿੰਡ ਦਾ ਸਾਂਝਾ ਇਜਲਾਸ ਹੋਇਆ, ਜਿਸ ਵਿੱਚ ਸਾਰੇ ਜ਼ਿਮੀਂਦਾਰ, ਪ੍ਰਵਾਸੀ ਮਜ਼ਦੂਰ ਅਤੇ ਬਾਕੀ ਪਿੰਡ ਵਾਸੀਆਂ ਦਾ ਇਕੱਠ ਹੋਇਆ, ਜਿਸ ਵਿੱਚ ਹੇਠ ਲਿਖੇ ਏਜੰਡੇ ਪਾਸ ਕੀਤੇ ਗਏ। ਕਿਸੇ ਵੀ ਪ੍ਰਵਾਸੀ ਦਾ ਵੋਟਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਰਾਸ਼ਨ ਕਾਰਡ ਨਹੀਂ ਬਣਾਇਆ ਜਾਏਗਾ। ਕੋਈ ਵੀ ਜ਼ਿਮੀਂਦਾਰ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਦੇਵੇਗਾ। ਪ੍ਰਵਾਸੀ ਮਜ਼ਦੂਰਾਂ ਨੂੰ ਆਪਣੀ ਪੀਸੀਸੀ ਕਰਾਉਣ ਵਾਸਤੇ ਇਕੱਤੀ ਸਤੰਬਰ ਤੱਕ ਪੂਰੇ ਇਜਲਾਸ ਵਿੱਚ ਪੰਚਾਇਤ ਨੇ ਟਾਈਮ ਦਿੱਤਾ ਗਿਆ ਵਾ। ਜੋ ਪ੍ਰੋਗਰਾਮ ਪੰਚਾਇਤ ਵੱਲੋਂ ਬੁਲਾਇਆ ਗਿਆ ਸੀ, ਉਹ ਸਰਪੰਚ ਸਾਹਿਬ ਤੋਂ ਲੈ ਕੇ ਮਜ਼ਦੂਰ ਪ੍ਰਵਾਸੀਆਂ ਦੀ ਸਾਰੀ ਜਾਣਕਾਰੀ ਹੇਠ ਕਰਕੇ ਆਪਣੇ ਵਾਰਡ ਦੇ ਪੰਚਾਂ ਨੂੰ ਦੇਣਗੇ।
ਗੁੱਜਰ ਭਾਈਚਾਰਾ ਆਪਣੇ ਡੰਗਰਾਂ ਨੂੰ ਸੜਕਾਂ ਤੇ ਨਾ ਲੈ ਕੇ ਆਉਣ, ਨਾ ਘੁੰਮਣ, ਸੜਕਾਂ ਤੇ ਗੰਦ ਬਹੁਤ ਪਾਉਂਦੇ ਆ। ਇਸ ਕਰਕੇ ਸਾਰੇ ਪਿੰਡ ਨੇ ਇਹ ਚ ਕੀਤਾ ਕਿ ਗੁੱਜਰਾਂ ਨੂੰ ਵੀ ਨਹੀਂ ਜ਼ਮੀਨ ਦਿੱਤੀ ਜਾਊਗੀ। ਜਿਨ੍ਹਾਂ ਗੁੱਜਰਾਂ ਨੇ ਜ਼ਮੀਨ ਲਈ ਆ, ਉਹ ਆਪਣੇ ਜਗ੍ਹਾ 'ਚ ਪਸ਼ੂਆਂ ਨੂੰ ਬੰਨ੍ਹ ਕੇ ਰੱਖਣਗੇ। ਜ਼ਿਮੀਂਦਾਰਾਂ ਵੱਲੋਂ ਜੋ ਟਰੈਕਟਰਾਂ ਤੇ ਰੱਖੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਨਹੀਂ ਬਣੇ ਤੇ ਉਹ ਮੈਂ ਉਹਨਾਂ ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਵੀ ਗੁਜ਼ਾਰਿਸ਼ ਕਰੂੰਗਾ ਵੀ ਜੇ ਅਗਰ ਉਹਨਾਂ ਨੇ ਕਿਸੇ ਟਰੈਕਟਰ ਚਲਾਉਣ ਦੇਣਾ ਵਾ ਤੇ ਉਹਨਾਂ ਦਾ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਤੇ ਉਹਨਾਂ ਦੇ ਦੂਆ ਬਣਾ ਕੇ ਦਿੱਤਾ ਜਾਊਗਾ ਲਾਇਸੈਂਸ।
ਬਣ ਗਏ ਨਹੀਂ ਜੀ ਉਹ। ਜ਼ਿੰਮੇਵਾਰੀ ਉਹਨਾਂ ਦੀ।
ਪਿੰਡ 'ਚ ਡੈਕ ਬੰਦ ਵਾ।
ਪਿੰਡ 'ਚ ਡੈਕ ਬੰਦ।
ਇਹ ਇਹ ਅੱਜ ਸਰਬਸੰਮਤੀ ਨਾਲ ਸਾਰੇ ਪਿੰਡ ਦਾ ਇਜਲਾਸ ਹੋਇਆ ਵਾ। ਸਾਰੇ ਪਿੰਡ ਪਿੰਡ ਨੇ ਪੂਰੀ ਇਹ- ਇਹਦੇ ਵਿੱਚ ਜਾਣਕਾਰੀ ਦਿੱਤੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਐਸੀ ਵਾਰਦਾਤ ਨਾ ਹੋਵੇ ਕਿ ਜਿਹਦੇ ਵਿੱਚ ਪਿੰਡ ਨੂੰ ਨੁਕਸਾਨ ਹੋਵੇ।
ਬੱਚਿਆਂ ਦੀ ਜ਼ਿਕਰ ਕਰਦੇ।
ਹਾਂਜੀ ਹਾਂ, ਇੱਕ ਇਹ ਜ਼ਰੂਰੀ ਸੂਚਨਾ ਇਹ ਇਹ ਵੀ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਸਿੰਘ, ਜੋ ਕਿ ਬੱਚੇ ਦਾ ਬਹੁਤ ਹੀ ਬੁਰੀ ਤਰ੍ਹਾਂ ਅ, ਦੁਆ ਕੀਤਾ ਗਿਆ, ਮਰਡਰ ਕੀਤਾ ਗਿਆ, ਉਹਦੇ ਵਿੱਚ ਸਾਰੇ ਪਿੰਡ ਨੇ ਪਹਿਲਾਂ ਇਜਲਾਸ ਕਰਨ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੇ ਬਹੁਤ ਅਫਸੋਸ ਵੀ ਕੀਤਾ ਤੇ ਉਹਦੇ ਬਾਰੇ ਜਾਣਕਾਰੀ ਵੀ ਕੀਤੀ ਤੇ ਸੋਗ ਸਾਹਿਬ ਵੀ ਰੱਖੀ।
ਉਹਨੂੰ ਲੈ ਕੇ ਮਤਾ ਉਹਨੂੰ ਲੈ ਕੇ ਮਤਾ ਪਾਇਆ ਗਿਆ।
ਉਹਨਾਂ ਨੂੰ ਲੈ ਕੇ ਹੀ ਇਹ ਮਤਾ ਪਾਇਆ ਗਿਆ ਵਾ ਕਿ ਤਾਂ ਕਿ ਪਿੰਡ ਵਿੱਚ ਜਾਂ ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਕੋਈ ਇੱਦਾਂ ਦੀ ਕਾਰਵਾਈ ਨਾ ਹੋਵੇ। ਧੰਨਵਾਦ ਬਹੁਤ ਬਹੁਤ।